ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਵੀਰ ਆਪਣਾ ਨਾਮ ਛੋਟੂ ਦੱਸਦਾ ਛੋਟੂ son of RAMU ਹੈ ਨਾ 11625 ਨੂੰ ਮਿਲਿਆ ਸੀ ਪਰ ਅਜ ਤੱਕ ਇਹਦਾ ਕੁਝ ਵੀ ਪਤਾ ਨਹੀਂ ਲੱਗਿਆ ਨੌਜਵਾਨ ਯੰਗ ਮੁੰਡਾ ਵਾ ਤੇ ਆਪਣਾ ਐਡਰੈਸ ਜਿਹੜਾ ਦੱਸਦਾ ਇਹ ਉਹ ਵੀ ਪੂਰਾ ਸਹੀ ਨਹੀਂ ਦੱਸ ਰਿਹਾ ਸਾਡੇ ਸਮندر ਦੱਤ ਜੀ ਬਹੁਤ ਸਾਰੇ ਮਰੀਜ਼ਾਂ ਦੇ ਐਡਰੈਸ ਲੱਭੇ ਨੇ ਹੁਣ ਤੱਕ ਇਹਨਾਂ ਨੇ ਸੁਹਾਸ ਜੀ ਨੇ ਅਸ਼wini ਜੀ ਨੇ ਤੇ ਪੂਰੀ ਕੋਸ਼ਿਸ਼ ਕਰ ਰਹੇ ਨੇ ਵੀ ਬੱਚੇ ਤੋਂ ਪੁੱਛ-ਪੁੱਛ ਕੇ ਇਹ ਰਾਜਨਗਰ ਕੋਈ ਦੱਸਦਾ ਇਲਾਕਾ ਹੁਣ ਰਾਜਨਗਰ ਕਿੰਨੇ ਇੰਡੀਆ ਦੇ ਵਿੱਚ ਸਾਰੇ ਗੂਗਲ ਦੇ ਜ਼ਰੀਏ ਲੱਭ-ਲੱਭ ਕੇ ਉੱਥੇ ਬੰਦਿਆਂ ਦੇ ਨੰਬਰ ਲੈ ਲੈ ਕੇ ਫੋਨ ਕਰ-ਕਰ ਕੇ ਵੈਰੀਫਾਈ ਕਰ ਲਿਆ ਤਾਂ ਕੁਝ ਪਤਾ ਨਹੀਂ ਲੱਗਿਆ ਇਹ ਅਸਲ 'ਚ ਕੀ ਜੀ ਜ਼ਿਲ੍ਹਾ ਨਹੀਂ ਦੱਸ ਪਾ ਰਿਆ ਜਾਂ ਸ਼ਹਿਰ ਜ਼ਿਲ੍ਹਾ ਨਹੀਂ ਦੱਸ ਪਾ ਰੇ ਜੀ ਜ਼ਿਲ੍ਹਾ ਸੀਗਾ ਇਹਨੂੰ ਕਹਿੰਦੇ ਛਤਰਪੁਰ ਕਹਿੰਦਾ ਹਾਂ ਜੀ ਛਤਰਪੁਰ ਜਿਹੜਾ ਅਸੀਂ ਇਹਨੂੰ ਕਹਿੰਦੇ ਗਵਾਲੀਅਰ ਤੇ ਉਹ ਗਵਾਲੀਅਰੀ ਕਹਿੰਦਾ ਇਸ ਤਰੀਕੇ ਨਾਲ ਇਹ ਕਹਿੰਦਾ ਹੋਰ ਕੋਈ ਇਹਨੇ ਜਾਣਕਾਰੀ ਦਿੱਤੀ ਆਪਾਂ ਨੂੰ ਆਪਦੇ ਬਾਰੇ ਦਿੱਤੀ ਹੈ ਜੀ ਉਹ ਇਹ ਤਾਂ ਆਪ ਪਾਇਆ ਨਾ ਹਾਂਜੀ ਮੈਂ ਉਹਨਾਂ ਦੇ ਜਿੱਥੇ ਜਿੱਥੇ ਦੱਸਦਾ ਜਾਂਦਾ ਸੀ ਮੈਂ ਉੱਥੇ ਦੇ ਮਾਣ ਨੇ ਦੱਸਿਆ ਆਪਾਂ ਨੂੰ ਸੂਜਾਪਤੀ ਸੂਜਪਤੀ ਹਾਂ ਭਾਈ ਨੰਦ ਲਾਲ ਆਮ ਲਾਲ ਆਮ ਆਮਣਾ ਪਤਾ ਰਾਜਗੜ੍ਹ ਨਗਰ ਪਹਿਚਾਨ ਰਾਮ ਮੰਦਰ ਘਰ ਦੇ ਕੋਲ 2 ਕਿਲੋਮੀਟਰ 2 ਕਿਲੋਮੀਟਰ ਮੁਖੀਆ ਪਿੱਟੂ ਸਰਪੰਚ ਹਾਂ ਪਹਿਚਾਨ ਚਿੰਨ ਬਾਏ ਸੱਜਾ ਰਾਮ ਰਾਮ ਲਿਖਿਆ ਹੋਇਆ ਹੈ ਤਾਂ ਇਹ ਇਸ ਤਰ੍ਹਾਂ ਇੱਕ ਪੋਸਟ ਬਣਾ ਕੇ ਇਹ ਵੈਬਸਾਈਟਾਂ ਤੇ ਪਾਉਂਦੇ ਨੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਨਾ ਵੈਬਸਾਈਟਾਂ ਜਾਂ ਪੇਜ ਬਣੇ ਨੇ ਜਿਹੜੇ ਸਬਸਕ੍ਰਾਈਬ ਕਰਨੇ ਪੈਂਦੇ ਜਿਹੜੇ ਪੇਡ ਨੇ ਉਹਨਾਂ ਨੂੰ ਥੋੜਾ ਪੈਸੇ ਮੰਥਲੀ ਪੇ ਕਰਨੇ ਪੈਂਦੇ ਆ ਉਹਨਾਂ ਦਾ ਕੰਮ ਆ ਜਿਹੜੇ ਲੋਕ ਗੁੰਮਸ਼ੁਦਾ ਨੇ ਉਹ ਕਿਤੋਂ ਵੀ ਗੁੰਮਸ਼ੁਦਾਰੀ ਉਹ ਚੱਕਦੇ ਨੇ ਜਾਣਕਾਰੀ ਇੱਕ ਥਾਂ ਤੇ ਇਕੱਠੀ ਕਰ ਦਿੰਦੇ ਨੇ ਫਿਰ ਜਦੋਂ ਉਹਨਾਂ ਨੂੰ ਆਪਾਂ ਉੱਥੇ ਅਨਲਿਸਿਸ ਕਰਦੇ ਆ ਤਾਂ ਕਿਸੇ ਨਾ ਕਿਸੇ ਦਾ ਘਰ ਲੱਭ ਜਾਂਦਾ ਤੇ ਉਸ ਤਰੀਕੇ ਨਾਲ ਵਿਸ਼ਵਾ ਸਾਡੇ ਸੁਭਾਸ਼ ਜੀ ਤੇ ਸੋਮਦੱਤ ਜੀ ਆਪਣੇ ਸੁਵਿੰਦਰ ਦੱਤ ਜੀ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ ਇਸ ਬੱਚੇ ਦਾ ਜੰਗ ਨੌਜਵਾਨ ਆ ਇਹਦਾ ਘਰ ਲੱਭ ਨਹੀਂ پا ਰਹੇ ਅਸੀਂ ਤੇ ਜੇ ਕੋਈ ਪਹਿਚਾਣਦਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ ਇਹ ਛੋਟੂ ਨੂੰ ਸਾਡੇ ਕੋਲੇ ਲੈ ਕੇ ਆਏ ਸੀਗੇ ਕੋਰਟ ਸੁਖੀਏ ਤੋਂ ਲੈ ਕੇ ਆਏ ਸੀ ਫਰੀਦਕੋਟ ਤੋਂ ਰਣਜੀਤ ਉਹ ਨਹੀਂ ਸਾਡੀ ਟੀਮ ਦੇ ਮੈਂਬਰ ਆ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਉਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਇੱਕ ਵੀਰ ਆ ਉਹ ਕੰਮ ਕਰਦਾ ਕਿਸੇ ਦੇ ਘਰੇ 1 ਸਾਲ ਹੋ ਗਿਆ ਉਹਨੂੰ ਪਹਿਲਾਂ ਕਿਸੇ ਨੇ ਕਿਸੇ ਰਿਸ਼ਤੇਦਾਰ ਨੇ ਉਹਦੇ ਤੱਕ ਪਹੁੰਚਦਾ ਕੀਤਾ ਵੀ ਮੈਂ ਤਾਂ ਬਾਹਰ ਚੱਲਿਆ ਵਾਂ ਵੀ ਇਹ ਬੰਦਾ ਤੂੰ ਰੱਖ ਲਾ ਇਹ ਸਾਡੇ ਘਰੇ ਕੰਮ ਕਰਦਾ ਸੀ ਇਹ ਤਨਖਾਹ ਕੋਈ ਨਹੀਂ ਲੈਂਦਾ ਤੇ ਉਹਨੇ ਆਪਣੇ ਘਰੇ ਕੰਮ ਕਰਨ ਨਾਲੇ 1 ਸਾਲ ਕੋਟ ਸੁਖੀਏ ਪਿੰਡੇ ਨੇ ਕੰਮ ਕੀਤਾ ਉਹਨਾਂ ਦੇ ਘਰੇ ਹੁਣ ਇਹ ਉਹਨਾਂ ਨੂੰ ਕਹਿਣ ਲੱਗ ਗਿਆ ਵੀ ਮੈਂ ਘਰੇ ਜਾਣਾ ਚਾਹੁੰਨਾ ਤੇ ਉਹਨੇ ਵੀਰ ਨੇ ਫਿਰ ਸਾਡੀ ਟੀਮ ਦੇ ਨਾਲ ਗੱਲ ਕੀਤੀ ਤੇ ਸਾਡੀ ਟੀਮ ਦੇ ਮੈਂਬਰ ਅਨਜੀਤ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਇੱਥੇ ਲੈ ਕੇ ਆਗੇ ਹੁਣ ਉਹ ਤਾਂ ਇੱਥੇ ਛੱਡ ਗਏ ਸਾਡੇ ਕੋਲੇ ਉਹਨਾਂ ਨੇ ਸਾਂਝੀ ਉਹਨਾਂ ਦੇ ਨਾਲ ਸਾਂਝੀ ਰਹਿ ਰਹੇ ਸੀ ਗੁਰਵਿੰਦਰ ਸਿੰਘ son of ਸੁਰਚਰਨ ਸਿੰਘ ਦੇ ਘਰ ਤੇ ਪਰ ਹੁਣ ਗੱਲ ਇਹੋ ਆ ਵੀ ਸਾਡੀ ਵਾਇਗਰੈਂਟ ਡਿਊਟੀ ਲਈ ਆ ਵੀ ਇਹਦਾ ਘਰ ਲੱਭਣਾ ਵਾ ਅਸੀਂ ਇਹਦਾ ਘਰ ਲੱਭਣ ਲਈ ਸਾਡੀ ਟੀਮ ਨੇ ਜਿਵੇਂ ਤੁਹਾਨੂੰ ਦੱਸਿਆ ਪੂਰੀ ਕੋਸ਼ਿਸ਼ ਕਰ ਰਹੇ ਆ ਸਿਰਫ ਇਹ ਰਾਜਨਗਰ ਦਾਪਦਾ ਇੱਕ ਬਸ ਇਹਨੂੰ ਪਿੰਡ ਦਾ ਮਹੱਲੇ ਦਾ ਗਲੀ ਦਾ ਜਾਂ ਕਿਸੇ ਹੋਰ ਦਾ ਕੁਝ ਨਹੀਂ ਪਤਾ ਲੱਗ ਰਿਹਾ ਤੇ ਜੇ ਤੁਸੀਂ ਸਾਡੀ ਇੰਨੀਕ ਮਦਦ ਕਰੋ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਾਂ ਇਸ ਵੀਰੇ ਦੀ ਫੋਟੋ ਤੁਸੀਂ ਧਿਆਨ ਨਾਲ ਖਿੱਚ ਲਓ ਆਪਣੇ ਫੋਨ ਤੋਂ ਸਕਰੀਨ ਸ਼ਾਟ ਲੈ ਲਓ ਆਪੋ ਆਪਣੇ ਇਲਾਕਿਆਂ 'ਚ ਗਰੁੱਪਾਂ 'ਚ ਇਹਨੂੰ ਸ਼ੇਅਰ ਕਰੋ ਤਾਂ ਇਹ ਵੀਰ ਦਾ ਇਸ ਬੱਚੇ ਦਾ ਘਰ ਲੱਭ ਸਕਦਾ ਕਿਉਂਕਿ ਉਮਰ ਬੜੀ ਛੋਟੀ ਹੈ ਹਜੇ 20-22 ਸਾਲ ਦੀ ਉਮਰ ਲੱਗਦੀ ਆ ਤੇ ਬੜਾ ਵੱਡਾ ਪੈਂਡਾ ਪਿਆ ਜ਼ਿੰਦਗੀ ਦਾ ਮੂਹਰੇ ਤੇ ਪਤਾ ਨਹੀਂ ਮਾਂ ਕਿੰਨੀ ਤੜਫਦੀ ਹੋਗੀ ਪਤਾ ਨਹੀਂ ਬਾਪੂ ਕਿੰਨਾ ਕੁ ਕਲਪਦਾ ਹੋ ਵੀ ਮੇਰਾ ਜਵਾਨ ਪੁੱਤ ਕਿੱਥੇ ਚਲਾ ਗਿਆ ਪਤਾ ਨਹੀਂ ਉਹ ਭੈਣਾ ਰਖੜੀਆਂ ਵਾਲੇ ਦਿਨ ਕਿੰਨਾ ਘਰੋਂਦੀਆਂ ਹੋਣਗੀਆਂ ਜਿਹੜੀਆਂ ਕਹਿੰਦੀਆਂ ਹੋਣੇ ਸਾਡਾ ਵੀਰ ਕਿੱਥੇ ਚਲਾ ਗਿਆ ਕੋਸ਼ਿਸ਼ ਕਰਿਓ ਜੀ ਇਸ ਵੀਰ ਦਾ ਘਰ ਲੱਭਣ ਵਾਸਤੇ ਹਾਂ ਬੇਟਾ ਕਿਆ ਨਾਮ ਹੈ ਤੇਰਾ ਛੋਟੂ ਕਾਹ ਕਰਣ ਵਾਲਾ ਬੇਟਾ ਰਾਜਨਗਰ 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 ਕਹਾਂ ਪੜਦਾ ਹੈ ਜੀ ਰਾਜਨਗਰ ਬਿਹਾਰ ਚ ਪੜਦਾ ਹੈ ਠੀਕ ਹੈ ਬੇਟਾ ਔਰ ਤੁਹਾਰੇ ਭਾਈ ਦਾ ਨਾਮ ਕਿਆ ਹੈ नंदला। नंदलाल का भाई हो। और भी भाई है कोई क्या नाम है दूसरे भाई प्रेमलाल प्रेमलाल ठीक बहन है तुम्हारी हां किंतु क्या किंतु किंतु बहन का नाम है ठीक कोई फोन नंबर याद नहीं है किसी का तेरा तो जो मामा कहाँ रहता है तुम्हारा मामा का गांव का नाम है सूचपुरात सूचपुरात ठीक ये मामे वाले दे दे है उस पिंड के सरपंच नाल भी गल कीती है ਉਦੋਂ ਵੀ ਇਹ ਜੀ ਨੇ ਦੱਸ ਪਾ ਰਿਹਾ ਕਿ ਵੀ ਇੱਥੇ ਉਹਦੇ ਉਹਦੇ ਸੋਰੇ ਦਾ ਨਾਮ ਦੱਸਦੇ ਜਾਂ ਉਹਦੇ ਜਿਹੜੇ ਜੇੜ ਦੇ ਦਾ ਨਾਮ ਦੱਸਦੇ ਪੈਂਦੇ ਉਹ ਨਹੀਂ ਦੱਸਦੇ ਕਹਿੰਦੇ ਸਿਰਫ ਇੱਕ ਆਪਣੇ ਜੀ ਦਾ ਨਾਮ ਹੈ ਯਾਦ ਹੈ ਮੁਕੇਸ਼ ਉਹ ਗੱਡੀ ਚਲਾਉਂਦਾ ਹੈ ਹੁਣੇ ਥੋੜੀ ਜਿਹਾ 10 ਮਿੰਟ ਪਹਿਲਾਂ ਹੀ ਉਹਨਾਂ ਨਾਲ ਗੱਲ ਹੋਈ ਹੈ ਉਹਨਾਂ ਨੂੰ ਫੋਟੋਆਂ ਵੀ ਸ਼ੇਅਰ ਕੀਤੀ ਹੈ ਮੈਂ ਦੂਜੇ ਸਰਪੰਚ ਨਾਲ ਗੱਲ ਕੀਤੀ ਹੈ ਉਹਨੂੰ ਵੀ ਸ਼ੇਅਰ ਕੀਤੀ ਹੈ ਠੀਕ ਹੈ ਜੀ ਪਤਾ ਨਹੀਂ ਲੱਗ ਰਿਹਾ ਲੱਗਦਾ ਹੈ ਤੇ ਮੈਂ ਤੇ ਪੈਂਦੇ ਸੋਰੇ ਤੱਕ ਵੀ ਅਸੀਂ ਗੱਲ ਕਰ ਲਈਏ ਉਹ ਲੱਗ ਨਹੀਂ ਰਿਹਾ ਜੀ ਸਾਡੇ ਵੱਲੋਂ ਸਾਡੀ ਟੀਮ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੀਸ ਬੱਚੇ ਦਾ ਘਰਵਾਰ ਪਤਾ ਲੱਗ ਸਕੇ ਤੁਸੀਂ ਵੀ ਕਰਿਓ ਕੋਸ਼ਿਸ਼ ਆਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ